ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SIT ਨੇ ਜਿਹੜੇ 328 ਸਰੂਪਾਂ ਦੇ ਮਾਮਲੇ ਵਿੱਚ ਅਪਡੇਟ ਸਾਹਮਣੇ ਲੈ ਕੇ ਆਂਦੀ ਹੈ, ਉਹਦੇ ਵਿੱਚ ਬਹੁਤ ਵੱਡੀ ਗੱਲਬਾਤ ਸਾਹਮਣੇ ਆਈ ਹੈ। ਜਦੋਂ ਤੁਸੀਂ ਇਹ ਕਹਿੰਦੇ ਸੀ ਕਿ 328 ਸਰੂਪ ਗਾਇਬ ਹੋਏ ਨੇ, ਉਹ ਕਹਿੰਦੇ ਨਹੀਂ। ਤੁਹਾਨੂੰ ਇੱਕ ਚੰਗੀ ਤਰ੍ਹਾਂ ਡਿਟੇਲ ਬਾਰੇ ਪਤਾ ਹੋਣਾ ਚਾਹੀਦਾ ਹੈ। ਜਿਹੜੇ ਗੁਰੂ ਸਾਹਿਬ ਦੇ ਪਾਵਨ ਅੰਕ ਨੇ, ਪੰਨੇ ਨੇ, ਉਹ ਵੱਖਰੇ ਛਪਦੇ ਆ ਤੇ ਜਿਲਦ ਵੱਖਰੀ ਛਪਦੀ ਹੈ, ਬਣਾਈ ਜਾਂਦੀ ਹੈ, ਤਿਆਰ ਕੀਤੀ ਜਾਂਦੀ ਹੈ। ਤੇ ਪੰਨੇ ਛਪਾਉਣ ਦੀ ਜਿਹੜੀ, ਪਾਵਨ ਅੰਕ ਛਪਾਉਣ ਦੀ ਜਿਹੜੀ ਗੱਲਬਾਤ ਹੈ, ਉਹ ਪਹਿਲਾਂ ਲਿਖਤੀ ਰੂਪ ਵਿੱਚ ਪ੍ਰੈਸ ਨੂੰ ਦਿੱਤੀ ਜਾਂਦੀ ਹੈ ਤੇ ਉਹ ਪੂਰੀ ਡਿਟੇਲ ਹੁੰਦੀ ਹੈ। ਉਹ ਜਿਹੜੇ ਪਾਵਨ ਅੰਕ ਨੇ, ਤਕਰੀਬਨ ਲੱਖਾਂ ਦੇ ਹਿਸਾਬ ਨਾਲ ਇਹਨੇ ਛਪਾਏ ਹੈ। ਉਦੋਂ ਬਾਅਦ 1430 ਪਾਵਨ ਅੰਕ ਇੱਕ ਸਰੂਪ ਤਿਆਰ ਹੋ ਜਾਂਦਾ ਹੈ। ਹੁਣ ਇਹ ਜਿਹੜੇ ਸਰੂਪ ਨੇ ਨਾ, ਇਹਨਾਂ ਦੀ ਗਿਣਤੀ ਪਤਾ ਕਿੰਨੀ ਹੈ? 800 ਹੋ ਗਈ ਤਕਰੀਬਨ, 328 ਤੋਂ 800 ਤੱਕ ਪਹੁੰਚ ਗਈ। ਹੁਣ 328 ਸਰੂਪਾਂ ਦੀਆਂ ਜਿਲਦਾਂ ਬੰਨ੍ਹੀਆਂ ਗਈਆਂ ਤੇ ਬਾਕੀ ਕਿੰਨੇ ਰਹਿ ਗਏ? ਜਾਣੀ ਕਿ ਮੰਨ ਕੇ ਚੱਲੋ ਵੀ 800 ਦੇ ਵਿੱਚੋਂ ਜੇ 328 ਕੱਢ ਦਈਏ ਤਾਂ ਬਹੁਤ ਵੱਡਾ ਉਲਟ ਫੇਰ, ਬਹੁਤ ਵੱਡਾ ਘਪਲਾ ਇਹਦੇ ਵਿੱਚ ਹੋਇਆ। ਲਗਭਗ 450, ਯਾਨੀ ਕਿ 60 62 ਦੀ ਗਿਣਤੀ ਬਣ ਜਾਣੀ ਹੈ ਘੱਟੋ ਘੱਟ। ਹੋਰ ਹੈ ਜਿਹੜੇ ਸਰੂਪ ਛਪਣੇ ਸੀ, ਜਿਲਦ ਬੰਨ੍ਹਣੀ ਸੀ, ਉਹ ਪੰਨੇ ਹੀ ਇਹਨਾਂ ਨੇ ਗਾਇਬ ਕੀਤੇ ਆ। ਮਤਲਬ ਕਿ ਪੰਨੇ, ਗੁਰੂ ਪਾਤਸ਼ਾਹ ਦੇ ਪਾਵਨ ਅੰਕ ਜਿਹੜੇ ਆ, ਉਹ ਛਾਪ ਦਿੱਤੇ ਗਏ, ਉਹਦੀ ਜਿਲਦ ਨਹੀਂ ਤਿਆਰ ਹੋਈ ਤੇ ਉਹ ਪਾਵਨ ਅੰਕ ਇਹਨਾਂ ਨੇ ਵੇਚੇ ਆ, ਬੇਅਦਬੀ ਕਰਾਉਣ ਵਾਸਤੇ ਵੇਚੇ। SIT ਨੇ ਤਾਂ ਜਿਹੜਾ ਸਿਸਟਮ ਦੇ ਮੁਤਾਬਕ ਪੇਪਰ ਵਰਕ ਹੁੰਦਾ, ਉਹਦੇ ਮੁਤਾਬਕ ਚੱਲਣਾ ਹੈ। ਜੇ ਤੁਸੀਂ ਡੀਪਲੀ ਜਾ ਕੇ ਦੇਖੋਗੇ ਨਾ, ਤਾਂ ਇਹਦਾ ਮਤਲਬ ਕੀ ਹੈ ਵੀ 800 ਪਾਵਨ ਸਰੂਪ ਤਿਆਰ ਹੋਣਾ ਸੀ ਤੇ 328 ਤਾਂ ਰਿਕਾਰਡ ਵਿੱਚ ਨੇ ਨਾ, ਜਿਹੜੇ ਕਹਿੰਦੇ ਵੀ ਅਸੀਂ ਬਿਨਾਂ ਰਿਕਾਰਡ ਤੋਂ ਵੇਚ ਦਿੱਤੇ, ਉੱਥੇ ਗਏ, ਉੱਥੇ ਗਏ, ਜਬੜੀਆਂ ਮਾਰਤੀਆਂ ਉਹਨਾਂ ਨੇ। ਹੁਣ ਘੱਟੋ ਘੱਟ ਵੀ 12 ਲੱਖ ਪੰਨਾ ਪਾਵਨ ਅੰਕ ਉਹ ਇਹਨਾਂ ਨੇ ਸਰੂਪ ਤਿਆਰ ਕਰਨ ਤੋਂ ਬਿਨਾਂ ਹੀ ਕਿੱਥੇ ਭੇਜਿਆ, ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਜਿਹੜੇ ਕਹਿੰਦੇ ਨੇ ਗਲੀਆਂ ਦੇ ਵਿੱਚ ਪਾਵਨ ਅੰਕ ਮਿਲੇ ਨੇ ਖਿਲਾਰੇ ਹੋਏ, ਉਹ ਅੰਕ ਨੇ। ਉਹ ਕੋਈ ਪੂਰਾ ਸਰੂਪ ਨਹੀਂ ਚੱਕਿਆ ਕਿਸੇ ਨੇ, ਪੂਰਾ ਸਰੂਪ ਨਹੀਂ ਕਿਸੇ ਨੇ ਚੱਕਿਆ। ਜਾਣੀ ਕਿ ਇਹ ਬਹੁਤ ਵੱਡਾ ਘਪਲਾ ਹੈ, ਬਹੁਤ ਵੱਡੀ ਮਿਲੀ ਭੁਗਤ ਹੈ। ਜਾਣੀ ਕਿ ਪੂਰੀ ਬੇਅਦਬੀ ਦੀ ਘਟਨਾ ਦੀ ਜੇ ਜਾਂਚ ਹੋਵੇ ਤਾਂ ਇਹਦੇ ਮਾਸਟਰਮਾਈਂਡ ਸ਼੍ਰੋਮਣੀ ਕਮੇਟੀ ਹੈ, ਤੇ ਇਹ ਕਰਾਉਣ ਵਾਲੇ ਕੌਣ ਨੇ? ਬਾਦਲ ਕਾਲਾਣਾ, ਤੇ ਨਾਲ ਕੌਣ ਰਲੇ ਨੇ? ਰੈਣੂ ਮਹੰਤ। ਮੈਂ ਲਿਖ ਕੇ ਬੋਲ ਸਕਦਾ ਸੀ ਵੀ ਇੰਨੇ ਲੱਖ, ਇੰਨੇ ਹਜ਼ਾਰ, ਇੰਨੇ ਸੌ ਪਾਵਨ ਅੰਕ ਨੇ। ਨਾ ਨਾ ਨਾ, ਮੈਂ ਤਾਂ ਤੁਹਾਨੂੰ ਖੁੱਲ੍ਹਾ ਹੀ ਦੱਸਿਆ ਵੀ ਹਰੇਕ ਬੰਦਾ ਇਹ ਚੀਜ਼ ਨੂੰ ਸਮਝ ਜੇ। ਜਾਣੀ ਕਿ ਤੁਸੀਂ ਇਹ ਲਾ ਲਓ, ਤੁਸੀਂ ਹਿਸਾਬ ਕਿਤਾਬ ਲਾ ਲਿਓ, ਇੱਕ ਪਾਵਨ ਸਰੂਪ ਦੇ ਵਿੱਚ ਜਿਹੜੇ ਪਾਵਨ ਅੰਕ ਨੇ ਉਹ 1430 ਹੁੰਦੇ ਆ। 338 ਸਰੂਪ ਤਾਂ ਉਹ ਨੇ ਜਿਹੜੇ ਇਹਨਾਂ ਨੇ ਜਵਲੀਆਂ ਮਾਰ ਕੇ ਕਹਿਤਾ ਜੀ ਉਹ ਡੇਰੇ ਬਾਗੇ, ਉਹ ਡੇਰੇ ਬਾਗੇ, ਸਾਡੇ ਮੁਲਾਜ਼ਮਾਂ ਨੇ ਹੇਰਾ ਫੇਰੀ ਕਰ ਲਈ, ਲਾਲਚ ਖਾਤਰ ਵੇਚਤੇ, ਉਹ ਨੇ। ਤੇ ਜੇ 800 ਸਰੂਪ ਬਣਦਾ ਤਾਂ 328 ਕੱਢ ਕੇ ਜਿਹੜੇ ਪਿੱਛੇ ਪਾਵਨ ਸਰੂਪ ਬਚਦੇ ਨੇ ਨਾ, ਉਹ ਸਰੂਪ ਤਿਆਰ ਨਹੀਂ ਕੀਤੇ, ਉਹ ਪੰਨੇ ਸੀ ਇਕੱਲੇ, ਹਲੇ ਜਿਲਦ ਬੱਝਣੀ ਸੀ ਉਹਨਾਂ ਦੀ। ਉਹ ਇਹਨਾਂ ਨੇ ਪਤਾ ਨਹੀਂ ਕਿਹੜੇ ਬੈਗਾਂ 'ਚ ਪਾ ਕੇ, ਕਿਹੜੀਆਂ ਬੋਰੀਆਂ 'ਚ ਪਾ ਕੇ ਵੇਚੇ ਨੇ, ਕਿੱਥੇ ਭੇਜੇ ਨੇ। ਇਹ ਜਾਂਚ ਹੁਣ ਹੋਣੀ ਚਾਹੀਦੀ ਹੈ। ਇਹ ਤਾਂ ਹੀ ਰੌਲਾ ਪਾਉਂਦੇ ਸੀ, ਤਾਂ ਹੀ ਇਹ ਰਿਕਾਰਡ ਨਹੀਂ ਦਿੰਦੇ ਸੀ। ਜਿਹੜੇ ਗਲੀਆਂ ਦੇ ਵਿੱਚ ਅੰਕ ਤੁਹਾਨੂੰ ਮਿਲੇ ਨੇ ਨਾ ਖਿਲਾਰੇ ਹੋਏ, ਰੂੜੀਆਂ ਤੇ ਮਿਲੇ ਨੇ, ਉਹ ਸਪਸ਼ਟ ਵੀ ਹੋ ਚੁੱਕਾ ਵੀ ਉਹ ਸਰੂਪ ਜਿਹੜੇ ਆ ਨਾ, ਕੋਈ ਪੂਰਾ ਸਰੂਪ ਨਹੀਂ ਕਿਸੇ ਨੇ ਚੱਕਿਆ ਸੀ। ਇੱਕ ਦੋ ਦੀ ਗੱਲ ਛੱਡ ਦਿਓ, ਜੇ ਬਹੁਤੇ ਥਾਂ ਤੇ ਕਿਤੇ ਪਾਵਨ ਅੰਕ ਮਿਲੇ ਨੇ ਨਾ, ਉਹ ਪਾਵਨ ਅੰਕ ਇਹ ਨੇ ਜਿਹੜੇ ਬਿਨਾਂ ਜਿਲਦ ਬੰਨ੍ਹਣ ਤੋਂ ਇਹਨਾਂ ਨੇ ਉਹ ਵੇਚੇ ਆ। ਕਿਹਨੂੰ ਵੇਚੇ ਨੇ, ਇਹ ਪੂਰੀ ਜਾਣਕਾਰੀ ਸਾਹਮਣੇ ਆਊਗੀ। ਔਰ ਇਹਨਾਂ ਨੇ ਇਹ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਪਹਿਲਾਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸੀ ਉਹ ਸਸਪੈਂਡ ਕਰਤੇ ਸੀ, ਘਰੋਂ ਭੇਜਤੇ ਸੀ ਵੀ ਇਹ ਮੁੱਦਾ ਗਾਇਬ ਹੋ ਜੇ, ਪਰ ਇਹ ਮੁੱਦਾ ਗਾਇਬ ਨਹੀਂ ਹੋਣਾ। ਹੁਣ ਇੱਕ ਹੋਰ ਸੁਣ ਲਿਓ, ਆ ਜਿਹੜੇ ਛੋਟੇ ਛੋਟੇ ਐਕਸੀਡੈਂਟ ਹੋ ਰਹੇ ਨੇ ਨਾ, ਇਨਸੀਡੈਂਟ, ਜਿਵੇਂ ਟੈਕਸੀ ਡਰਾਈਵਰ ਕੁੱਟਤਾ, ਆ ਕਿਤੇ ਕਹਿੰਦੇ ਮੁੰਡਾ ਚੱਕ ਕੇ ਮਾਰਤਾ, ਇਹ ਸਾਰਾ ਕੁਝ ਕਿਉਂ ਹੋ ਰਿਹਾ? ਯਾਨੀ ਕਿ ਇਸ ਮੁੱਦੇ ਨੂੰ ਦਬਾਇਆ ਜਾਵੇ ਵੀ ਇਧਰੋਂ ਧਿਆਨ ਭਟਕਾ ਕੇ ਇੱਧਰ ਲਾਇਆ ਜਾਵੇ।
ਮਸਲਾ ਹੋਰ ਕੁਛ ਨਹੀਂ। ਟੈਕਸੀ ਦੇ ਡਰਾਈਵਰ ਕੁੱਟਿਆ ਗਿਆ, ਫਲਾਨਾ ਮੁੰਡਾ ਚੱਕ ਕੇ ਮਾਰਤਾ, ਸ਼੍ਰੋਮਣੀ ਕਮੇਟੀ ਵਿੱਚ ਸੀਆਈਏ ਸਟਾਫ ਨੇ ਦੋ ਬੰਦੇ ਚੱਕ ਲਏ। ਇਹ ਰੌਲਾ ਪਾਉਣਾ ਕਿਉਂ ਹੈ? ਵੀ ਇਸ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾ ਦਿਓ ਤੇ ਨਵਾਂ ਮੁੱਦਾ ਛੇੜ ਦਿਓ ਵੀ ਲੋਕਾਂ ਦਾ ਧਿਆਨ ਇੱਧਰੋਂ ਹਟ ਜਾਏ। ਪਰ ਇਹ ਹੋਣਾ ਨਹੀਂ। ਜਿਹੜਾ ਪੰਜਾਬ ਦੀ ਸੱਤਾ ਦੇ ਵਿੱਚ ਬੈਠਾ ਨਾ ਮੁੱਖ ਮੰਤਰੀ, ਤੇ ਉਹਦੇ ਕੋਲੇ ਵੀ ਸਲਾਹਕਾਰ ਹੈਗੇ ਆ, ਸਿੱਖ ਸਕਾਲਰ ਉਹਦੇ ਕੋਲੇ ਵੀ ਹੈਗੇ ਆ, ਉਹਦੇ ਕੋਲੇ ਵਕੀਲ ਹੈਗੇ ਆ। ਜਿਹੜੀ ਆਹ ਪਾਵਨ ਅੰਕਾਂ ਦੀ ਗੱਲ ਕੀਤੀ ਹੈ ਵੀ ਬਿਨਾਂ ਜਿਲਦ ਤੋਂ ਇੰਨੇ ਲੱਖ ਪਾਵਨ ਅੰਕ ਛਪਾਏ ਹੈ, ਉਹ ਵਕੀਲ ਨੇ ਦੱਸਿਆ ਸਾਰਾ ਕੁਝ, ਉਹਨੇ ਪੂਰੀ ਡਿਟੇਲ ਦੱਸਤੀ ਹੈ ਵੀ ਇੰਨੇ ਲੱਖ ਪੰਨਾ ਪਾਵਨ ਅੰਕ ਛਪਾਇਆ ਇਹਨਾਂ ਨੇ। ਤੇ ਉਹਦੇ ਜੇ ਤੁਸੀਂ ਮੈਕਸਿਮਮ ਪਾਵਨ ਅੰਕ ਜੋੜਨੇ ਹੋਣ, ਸਰੂਪ ਬਣਾਉਣੇ ਹੋਣ, ਤਾਂ 800 ਸਰੂਪ ਬਣਦਾ, ਯਾਨੀ ਕਿ 328 ਸਰੂਪ ਤਾਂ ਜਿਲਦ ਬੰਨ੍ਹੀ ਗਈ, ਤੇ ਉਦੋਂ ਬਾਅਦ ਜਿਹੜੇ ਸਰੂਪ ਬਣਨੇ ਸੀ ਉਹਨਾਂ ਪਾਵਨ ਅੰਕਾਂ ਦੇ, ਉਹ ਇਹਨਾਂ ਨੇ ਜਿਲਦ ਨਹੀਂ ਬਣਾਈ, ਸਰੂਪ ਨਹੀਂ ਬਣਾਏ। ਉਹ ਪਤਾ ਨਹੀਂ ਕੱਲੇ ਕੱਲੇ ਅੰਕ ਕਿੰਨੇ ਕਿੰਨੇ ਅੰਕ ਕਿੱਥੇ ਕਿੱਥੇ ਭੇਜੇ ਨੇ, ਕਿਹਨੂੰ ਕਿਹਨੂੰ ਵੇਚੇ ਨੇ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਇਹ ਕੌਣ ਕਰ ਰਿਹਾ ਜੀ? ਹੁਣ ਕੀ ਜਿਹੜੇ ਮੁਲਾਜ਼ਮ ਸੀ ਉਹਨਾਂ ਦੀ ਜੁਰਤ ਹੈਗੀ ਇਦਾਂ ਕਰ ਸਕਦੇ ਆ? ਉਹ ਠੀਕ ਹੈ, ਭੇਟਾ ਵਿੱਚ ਮਾੜੀ ਮੋਟੀ ਹੇਰ ਫੇਰ ਕਰ ਲੈਣਗੇ, ਪਰ ਇਹ ਥੋੜੀ ਹੁੰਦਾ ਵੀ ਉਹ ਜਿਹੜੇ ਮੁਲਾਜ਼ਮ ਨੇ ਵੀ ਉਹ ਪਾਵਨ ਅੰਕਾਂ ਨੂੰ ਬੋਰੀਆਂ ਵਿੱਚ, ਬੈਗਾਂ ਵਿੱਚ ਪਾ ਕੇ ਕਿਤੇ ਭੇਜ ਦੇਣਗੇ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਜਿਹੜੀ ਪ੍ਰਿੰਟਿੰਗ ਪ੍ਰੈਸ ਹੈ ਨਾ ਉਹ ਸ਼੍ਰੋਮਣੀ ਕਮੇਟੀ ਦੀ, ਉੱਥੇ ਪਹਿਲਾਂ ਇਕੱਲੇ ਪਾਵਨ ਅੰਕ ਛਪਦੇ ਆ, ਗਿਣਤੀ ਦੇ ਰੂਪ ਵਿੱਚ, ਲਿਖਤੀ ਰੂਪ ਵਿੱਚ ਦਿੱਤਾ ਜਾਂਦਾ ਵੀ ਇੰਨੇ ਛਪਦੇ, ਵੀ ਕਿੰਨੇ ਸਰੂਪ ਵਿੱਚ ਕਿੰਨੇ ਲੱਗਣੇ ਨੇ, ਇੰਨੇ ਸਰੂਪਾਂ ਦੇ ਇੰਨੇ ਅੰਕ ਬਣਦੇ ਨੇ, ਤੁਸੀਂ ਉਹ ਛਾਪ ਦਿਓ। ਉਹ ਸਰੂਪ ਤਾਂ ਛਪ ਕੇ, ਪੰਨੇ ਤਾਂ ਛਪ ਕੇ ਤਿਆਰ ਹੋ ਗਏ, ਜਿਲਦ ਬਣੀ ਨਹੀਂ ਉਹਨਾਂ ਦੀ। ਜਿੱਥੇ ਸਰੂਪ ਗਾਹਾਂ ਜਾ ਕੇ ਸੰਗਤ ਨੂੰ ਦਿੱਤੇ ਜਾਂਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕਰਨ ਵਾਸਤੇ ਲੈ ਕੇ ਜਾਂਦੇ ਆ, ਉੱਥੇ ਤੱਕ ਤਾਂ ਸਰੂਪ ਆਏ ਨਹੀਂ, ਉੱਥੇ 328 ਆਏ। ਜਿਹੜੇ ਪਾਵਨ ਅੰਕ ਨੇ ਇਕੱਲੇ, ਉਹ ਲੱਖਾਂ ਦੀ ਗਿਣਤੀ ਵਿੱਚ ਹੈ, ਉਹ ਕਿੱਥੇ ਗਏ ਨੇ? ਉਹ ਤਾਂ ਜਿਹੜੇ ਪ੍ਰਿੰਟ ਕਰਦੇ ਨੇ, ਜਾਣੀ ਕਿ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਜਿਹੜੇ ਕੰਮ ਕਰਦੇ ਆ, ਉਹ ਤਾਂ ਉਹਨਾਂ ਨੂੰ ਪਤਾ ਨਾ ਉੱਥੇ ਸਕੱਤਰ ਕੌਣ ਹੈ, ਮੈਨੇਜਰ ਕੌਣ ਹੈ, ਇੰਚਾਰਜ ਕੌਣ ਹੈ, ਇਹ ਤਾਂ ਉਹਨਾਂ ਨੂੰ ਪਤਾ ਨਾ ਵੀ ਉਹ ਪਾਵਨ ਅੰਕ ਬਿਨਾਂ ਜਿਲਦ ਬੰਨ੍ਹਣ ਤੋਂ ਕਿੱਥੇ ਗਏ ਨੇ, ਇਹ ਤਾਂ ਉਹ ਦੱਸਣਗੇ ਨਾ। ਆਹ ਹੇਰਾ ਫੇਰੀ ਇਹਨਾਂ ਦੀ। ਤਾਂ ਕਹਿੰਦੇ ਸੀ ਭਗਵੰਤ ਮਾਨ ਨੇ ਕਿਉਂ ਦਖਲਅੰਦਾਜ਼ੀ ਕੀਤੀ, ਭਗਵੰਤ ਮਾਨ ਸਿੱਖ ਕੌਮ ਦੇ ਮਸਲਿਆਂ ਵਿੱਚ ਕਿਉਂ ਵੜਦਾ, ਤਾਂ ਕਹਿੰਦੇ ਸੀ। ਜਿਹੜੇ ਪਾਵਨ ਗਲੀਆਂ ਦੇ ਵਿੱਚ ਅੰਕ ਖਿਲਾਰੇ ਗਏ ਨੇ ਨਾ, ਉਹ ਇਹ ਅੰਕ ਨੇ ਜੀ, ਉਹ ਕਿੱਥੇ ਕਿੱਥੇ ਗਏ ਨੇ?
ਇਹ ਜਦੋਂ ਛਿੱਤਰ ਫਿਰੂ ਚੰਗੀ ਤਰ੍ਹਾਂ, ਫਿਰ ਇਹ ਦੱਸਣਗੇ ਵੀ ਸਾਡੇ ਕੋਲੋਂ ਕੌਣ ਲੈ ਕੇ ਗਿਆ। ਜਿਹੜੇ ਸਰੂਪ ਜਿੱਥੋਂ ਤੁਸੀਂ ਲੈ ਕੇ ਆਉਂਦੇ ਹੋ ਨਾ, ਉੱਥੇ ਸਰੂਪ ਤਿਆਰ ਹੋ ਕੇ ਜਾਂਦੇ ਨੇ, ਜਿਲਦ ਬੱਝੀ ਹੁੰਦੀ ਹੈ, ਪਿਆਰ ਸਤਿਕਾਰ ਦੇ ਨਾਲ ਉੱਥੇ ਰੱਖੇ ਜਾਂਦੇ ਆ। ਪਰ ਇਹ ਤਾਂ ਪਾਵਨ ਅੰਕ ਨੇ, ਜਿਹਨੇ ਜਿਲਦ ਬੱਝੀ ਨਹੀਂ ਹਲੇ, ਉਹ ਸਰੂਪ, ਉਹ ਪਾਵਨ ਅੰਕ ਕਿੱਥੇ ਨੇ? ਉਹਨਾਂ ਦੀ ਗਿਣਤੀ ਇੱਕ ਦੋ ਨਹੀਂ, ਲੱਖਾਂ ਦੇ ਵਿੱਚ ਹੈ। ਕਿੰਨੀਆਂ ਬੋਰੀਆਂ ਭਰੀਆਂ ਹੋਣਗੀਆਂ ਇਹਨਾਂ ਨੇ, ਕਿੱਥੇ ਭੇਜੇ ਹੋਣਗੇ, ਕਿਹੜੇ ਬੈਗਾਂ 'ਚ ਗਏ ਹੋਣਗੇ, ਕਿਹੜਾ ਬੰਦਾ ਲੈ ਕੇ ਗਿਆ ਹੋਊ। ਜਾਣੀ ਕਿ ਇਹ ਨੇ ਕੌਮ ਨੂੰ ਖਤਮ ਕਰਨ ਵਾਲੇ, ਗੁਰੂ ਸਾਹਿਬ ਦੇ ਅਸਲ ਦੁਸ਼ਮਣ। ਤੁਸੀਂ ਇਹਨਾਂ ਨੂੰ ਕਹਿ ਲਓ ਪਿਰਥੀ ਚੰਦਗੀ, ਧੀਰ ਮੱਲੀਏ, ਕੁੜੀ ਮਾਰ, ਨੜੀ ਮਾਰ, ਮੀਣੇ, ਮਸੰਦ, ਇਹ ਸਾਰੇ ਉਹ ਨੇ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ, ਇਹ ਕੋਈ ਮੇਰੀ ਜਾਣਕਾਰੀ ਨਹੀਂ, SIT ਦੇ ਵਿੱਚ ਜਿਹੜੀ ਗੱਲਬਾਤ ਚੱਲਦੀ ਹੈ, ਇਹ ਵਕੀਲ ਸਾਹਿਬ ਨੇ ਖੁਲਾਸੇ ਕੀਤੇ ਨੇ ਵੀ ਇੰਨੀ ਇੰਨੀ ਡਿਟੇਲ ਹੈ ਵੀ ਜਿੱਥੇ ਇਹਨਾਂ ਨੇ ਹੇਰਾਫੇਰੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।